ਸਤਿ ਸ਼੍ਰੀ ਅਕਾਲ, ਮੈਂ ਵਿਕਾਸ ਤਲਵੰਡੀ। ਝਾੜੂ ਸਰਕਾਰ ਦੇ ਵੱਲੋਂ ਸੂਬੇ ਦੇ ਅੰਦਰ ਕੀਤੇ ਗਏ ਪੈਟਰੋਲ, ਡੀਜ਼ਲ, ਬਿਜਲੀ ਅਤੇ ਬੱਸਾਂ ਦੇ ਵਧਾਏ ਗਏ ਕਿਰਾਏ ਦੇ ਵਿਰੋਧ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵੱਲੋਂ ਜ਼ਿਲ੍ਹਾ ਪੱਧਰੀ ਧਰਨੇ ਪ੍ਰਦਰਸ਼ਨ ਕੀਤੇ ਗਏ। ਜ਼ਿਲ੍ਹਾ ਕਾਂਗਰਸ ਬਠਿੰਡਾ ਦੇ ਵੱਲੋਂ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵਧੇ ਹੋਏ ਰੇਟਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਉਪਰੰਤ ਸਰਕਾਰ ਨੂੰ ਮੈਮੋਰੰਡਮ ਦਿੱਤਾ ਗਿਆ। ਪਹੁੰਚੇ ਹੋਏ ਵੱਖ-ਵੱਖ ਬਲਾਕਾਂ ਦੇ ਪ੍ਰਧਾਨ ਸਾਹਿਬਾਨਾਂ ਦੇ ਵੱਲੋਂ, ਬਲਾਕ ਕਮੇਟੀਆਂ ਦੇ ਵੱਲੋਂ, ਜ਼ਿਲ੍ਹਾ ਕਾਂਗਰਸ ਕਮੇਟੀਆਂ ਦੇ ਵੱਲੋਂ ਸਾਰਿਆਂ ਦੀ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਲਿਖਤੀ ਹਾਜ਼ਰੀ ਲਗਾਈ ਗਈ। ਸ਼ਹਿਰੀ ਪ੍ਰਧਾਨ ਰਜੀਵ ਸਿੰਗਲਾ ਹਾਜ਼ਰੀ ਲਵਾਉਂਦੇ ਹੋਏ, ਹਲਕਾ ਕਾਂਗਰਸ ਦੇ ਸੀਨੀਅਰ ਆਗੂ ਅਵਤਾਰ ਸਿੰਘ ਮੈਨੂਆਣਾ ਹਾਜ਼ਰੀ ਲਾਉਂਦੇ ਹੋਏ, ਨਾਲ ਦੇਖ ਸਕਦੇ ਹੋ ਰਾਜਨ ਗਰਗ ਜੀ ਖੜ੍ਹੇ ਨੇ। ਜ਼ਿਲ੍ਹਾ ਕਾਂਗਰਸ ਕਮੇਟੀ ਦੇ ਮੀਤ ਪ੍ਰਧਾਨ ਦਿਲਪ੍ਰੀਤ ਜਗਾ ਹਾਜ਼ਰੀ ਲਵਾਉਂਦੇ ਹੋਏ, ਹਰਵੰਸ ਸਿੰਘ ਸਾਬਕਾ ਪ੍ਰਧਾਨ ਕਾਰਜਕਾਰੀ ਨਗਰ ਕੌਂਸਲ ਤਲਵੰਡੀ ਸਾਬੋ ਅਤੇ ਸੀਨੀਅਰ ਆਗੂ ਜ਼ਿਲ੍ਹਾ ਕਾਂਗਰਸ, ਸੁੱਚੀ ਗਿਆਨਾ ਸੀਨੀਅਰ ਆਗੂ ਹਲਕਾ ਕਾਂਗਰਸ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਨਾਅਰੇਬਾਜ਼ੀ ਕਰਦੇ ਹੋਏ
ਕੀਤਾ ਵਾਧਾ ਵਾਪਸ ਲਓ,
ਕਾਂਗਰਸ ਦੇ ਜੁਝਾਰੂ ਵਰਕਰ ਅਤੇ ਅਹੁਦੇਦਾਰ ਸਾਹਿਬਾਨ।
ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੰਜਾਬ ਸਰਕਾਰ ਹਾਏ।
ਬਠਿੰਡਾ ਵਿਖੇ ਵਿਸ਼ਾਲ ਰੋਸ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਪਰੰਤ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ।
ਦੱਬ ਕੇ ਪਿੱਟੋ ਹਾਏ ਹਾਏ।
ਉਪਰੰਤ
ਸਰਕਾਰ ਮੁਰਦਾਬਾਦ,
ਐਸਡੀਐਮ ਸਾਹਿਬਾਂ ਨੂੰ ਮੈਮੋਰੰਡਮ ਦੇ ਕੇ ਆਪਣੀ ਗੱਲ ਰੱਖੀ ਗਈ। ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਕਾਂਗਰਸ ਦੇ ਵੱਖ-ਵੱਖ ਹਲਕਿਆਂ ਤੋਂ, ਵੱਖ-ਵੱਖ ਬਲਾਕਾਂ ਤੋਂ ਪਹੁੰਚੇ ਹੋਏ ਜੁਝਾਰੂ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਤਲਵੰਡੀ ਸਾਬੋ ਤੋਂ ਬਲਾਕ ਪ੍ਰਧਾਨ ਕ੍ਰਿਸ਼ਨ ਸਿੰਘ ਭਾਗੀ ਬਾਂਦਰ ਜੀ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਹੋਏ ਨੇ।
ਪੈਟਰੋਲ ਡੀਜ਼ਲ ਚ ਕੀਤਾ ਬਿਜਲੀ ਦੇ ਤਿੰਨ ਰੁਪਏ ਯੂਨਿਟ।
ਹਲਕਾ ਕਾਂਗਰਸ ਦਾ ਵਿਸ਼ੇਸ਼ ਯੋਗਦਾਨ ਰਿਹਾ ਇਸ ਧਰਨੇ ਦੇ ਵਿੱਚ, ਦੇਖ ਸਕਦੇ ਹੋ।
ਕੀਤਾ ਵਾਧਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਹਲਕਾ ਕਾਂਗਰਸ ਤਲਵੰਡੀ ਸਾਬੋ ਦੇ ਵਰਕਰ ਸਾਹਿਬਾਨ, ਜ਼ਿਲ੍ਹਾ ਕਾਂਗਰਸ ਬਠਿੰਡਾ ਸ਼ਹਿਰੀ ਦੇ, ਬਠਿੰਡਾ ਦਿਹਾਤੀ ਦੇ ਵਰਕਰ ਸਾਹਿਬਾਨ, ਅਮਨਦੀਪ ਲਾਲਿਆਣਾ ਹਲਕਾ ਤਲਵੰਡੀ ਸਾਬੋ ਵਿਰੋਧ ਕਰਦੇ ਹੋਏ ਹੱਥਾਂ ਵਿੱਚ ਤਖਤੀਆਂ ਫੜ ਕੇ, ਵਿਕਾਸ ਤਲਵੰਡੀ secretary Punjab social media Punjab Congress ਸਾਰੇ ਪ੍ਰੋਗਰਾਮ ਦੀ ਕਵਰਿੰਗ ਕਰਦੇ ਹੋਏ।
ਭਗਵੰਤ ਮਾਨ ਦਾ ਪੁਤਲਾ ਫੂਕਣ ਉਪਰੰਤ ਸ਼ਹਿਰੀ ਪ੍ਰਧਾਨ, ਸ਼ਹਿਰੀ ਕਾਂਗਰਸ ਪ੍ਰਧਾਨ ਰਾਜਨ ਗਰਗ ਜੀ, ਬਲਾਕ ਪ੍ਰਧਾਨ ਕ੍ਰਿਸ਼ਨ ਸਿੰਘ ਭਾਗੀਵਾਂਦਰ ਜੀ, ਕੇ ਕੇ ਅਗਰਵਾਲ ਜੀ ਸਾਬਕਾ ਚੇਅਰਮੈਨ ਸਾਹਿਬ, ਲਖਵਿੰਦਰ ਲੱਕੀ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਯੂਥ ਕਾਂਗਰਸ ਪ੍ਰਧਾਨ, ਚਰਨਜੀਤ ਗਹਿਰੀ ਜੀ ਸੀਨੀਅਰ ਆਗੂ, ਸਾਬਕਾ ਐਮ ਐਲ ਏ ਸਰਦਾਰ ਕੁੱਤੀਵਾਲ ਸਾਹਿਬ ਅਤੇ ਵੱਡੀ ਗਿਣਤੀ ਵਿੱਚ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਈ ਹੈ। ਪੰਜਾਬ ਦੀ ਜਨਤਾ ਦੇ ਸਿਰ ਤੇ ਕਿਸੇ ਵੀ ਤਰ੍ਹਾਂ ਦਾ ਬੋਝ ਨਹੀਂ ਪੈਣ ਦਿੱਤਾ ਜਾਵੇਗਾ। ਜਿੱਥੇ ਵੀ ਕੋਈ ਵਧੀਕੀ ਕਰੇਗੀ ਮਾਨ ਸਰਕਾਰ, ਕੋਈ ਆਰਥਿਕ ਬੋਝ ਪਾਵੇਗੀ, ਤਾਂ ਪੰਜਾਬ ਕਾਂਗਰਸ ਇਸ ਦਾ ਡਟ ਕੇ ਵਿਰੋਧ ਕਰੇਗੀ। ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਮਜ਼ਬੂਤ ਅਗਵਾਈ ਦੇ ਹੇਠ ਕੱਲਾ ਕੱਲਾ ਵਰਕਰ, ਜੁਝਾਰੂ ਵਰਕਰ ਡਟ ਕੇ ਵਿਰੋਧ ਕਰ ਰਿਹਾ। ਮੈਮੋਰੰਡਮ ਦੇਣ ਦੇ ਲਈ ਉਡੀਕ ਕੀਤੀ ਜਾ ਰਹੀ ਹੈ। ਰਾਜਨ ਗਰਗ ਜੀ ਜ਼ਿਲ੍ਹਾ ਪ੍ਰਧਾਨ ਬਠਿੰਡਾ ਸ਼ਹਿਰੀ ਬਹੁਤ ਹੀ ਜੁਝਾਰੂ ਵਰਕਰ ਨੇ, ਜੁਝਾਰੂ ਆਗੂ ਨੇ। ਐਸਡੀਐਮ ਸਾਹਿਬਾ ਮੈਮੋਰੰਡਮ ਦਿੰਦੀ ਹੋਈ ਟੀਮ।
ਜੀ ਬਿਲਕੁਲ ਜੀ, ਤੁਹਾਡਾ ਮੰਗ ਪੱਤਰ ਅੱਗੇ ਸਰਕਾਰ ਤੱਕ ਪਹੁੰਚਦਾ ਅਸੀਂ ਕਰ ਦਿਆਂਗੇ।
ਜ਼ਿਲ੍ਹਾ ਕਾਂਗਰਸ ਦਾ ਬਹੁਤ ਵਧੀਆ ਧਰਨਾ ਪ੍ਰਦਰਸ਼ਨ ਰਿਹਾ। ਤਸਵੀਰਾਂ ਤੁਹਾਡੇ।